ਧੁੰਦ ਤੇ ਧੂਣੀ ਦੋਵਾਂ ਦਾ ਵੱਖਰਾ ਮੇਲ ਹੈ। ਇੱਧਰ ਸੂਰਜ ਸਾਹਿਬ ਵੀ ਚੜ੍ਹ ਪਏ ਨੇ। ਅੱਜ ਜਿਹੜੀ ਹੈ ਉਹ ਸਿਆਲ ਦੀ ਸ਼ੁਰੂਆਤ ਲੱਗਦੀ ਹੈ, ਜਿੱਦਣ ਦਾ ਪੋਹ ਚੜ੍ਹਿਆ ਹੈ ਨਾ। ਵੈਸੇ ਤਾਂ ਠੰਡ ਕਾਫੀ ਦਿਨਾਂ ਤੋਂ ਸੀ, ਪਰ ਧੂਣੀਆਂ ਹੁਣ ਲੱਗਣੀਆਂ ਸ਼ੁਰੂ ਹੋਈਆਂ ਨੇ, ਕਿਉਂਕਿ ਅੱਜ ਧੁੰਦ ਜਿਹੜੀ ਹੈ ਉਹ ਪਹਿਲੇ ਦਿਨ ਉਹਨੇ ਦਸਤਕ ਦਿੱਤੀ ਹੈ। ਬੇਸ਼ੱਕ ਇੱਧਰਲੇ ਸਰਦਾਰ ਜੀ ਵੀ ਆ ਗਏ ਨੇ, ਚੜ੍ਹ ਆਏ ਨੇ, ਪਰ ਜਿਹੜਾ ਇਹਦਾ ਨਜ਼ਾਰਾ ਹੈ ਨਾ, ਇਹ ਵੀ ਸਵੇਰੇ ਸਵੇਰੇ ਬੜਾ ਮਨ ਭਾਉਂਦਾ ਹੈ। ਉਹ ਆਪਦੀ ਕਲਾ ਵਿਖਾਉਂਦਾ ਹੈ, ਇਹ ਆਪਣੀ ਕਲਾ ਵਿਖਾਉਂਦੀ ਹੈ, ਤੇ ਜਿਹੜੀ ਆ ਧੁੰਦ ਇਹ ਆਪਣੀ ਕਲਾ ਵਿਖਾਉਂਦੀ ਹੈ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਧੁੰਦ ਪਈ ਹੋਵੇਗੀ। ਆਓ, ਧੁੰਦ ਤੇ ਧੂਣੀ ਦੋਵਾਂ ਦੇ ਸੁਮੇਲ ਵਿੱਚ ਇਸ ਰੁੱਤ ਦੇ, ਠੰਡੀ ਰੁੱਤ ਦਾ ਆਨੰਦ ਲਈਏ।